ਗੁਰੂ ਨੇ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਮਿਹਰ ਕੀਤੀ ਹੈ। ਸਾਡੇ ਪਿਤਾ ਜੀ ਦੀ, ਬਾਪੂ ਜੀ ਦੀ 28ਵੀਂ ਬਰਸੀ ਹੈ ਤੇ ਹਰ ਸਾਲ ਹੀ ਗੁਰੂ ਅੱਗੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਰੱਖਣ, ਕਿਉਂਕਿ ਗੁਰੂ ਨਾਲ ਬਹੁਤ ਜੁੜੇ ਹੋਏ ਸੀ ਉਹ। ਤੇ ਪੂਰੀਆਂ ਤਿਆਰੀਆਂ ਨੇ, ਹਰ ਸਾਲ ਹੀ ਤਿਆਰੀਆਂ ਕਰਦੇ ਹਾਂ। ਟੈਂਟ ਵੀ ਲੱਗੇ, ਲੰਗਰ ਵੀ ਤਿਆਰ ਹੈ, ਸਾਰਾ ਕੁਛ। ਸਾਰੀ ਸੰਗਤ ਅੱਗੇ ਵੀ ਅਰਦਾਸ ਕਰਦਾ, ਬੇਨਤੀ ਕਰਦਾ ਕਿ ਸਾਰੀ ਸੰਗਤ ਪਹੁੰਚੇ, ਉਹਨਾਂ ਦੇ ਦਰਸ਼ਨ ਕਰ ਸਕੀਏ ਤੇ ਇਹੀ ਬੇਨਤੀ ਹੈ।
ਕੌਣ ਕੌਣ ਮਹਾਨ ਸ਼ਖਸੀਅਤਾਂ ਆ ਰਹੀਆਂ ਨੇ?
ਮਹਾਨ ਤਾਂ ਸਾਰੇ ਨੇ, ਸਾਡੇ ਲਈ ਤਾਂ ਸਾਰੇ ਮਹਾਨ ਨੇ, ਇਕੱਲਾ ਇਕੱਲਾ ਇਨਸਾਨ ਮਹਾਨ ਹੈ। ਹਰ ਜਿਹੜੇ ਨੇ ਆ ਕੇ ਚਰਨ ਪਾਉਣੇ ਨੇ, ਦਰਸ਼ਨ ਦੇਣੇ ਨੇ, ਹਰ ਬੰਦਾ ਸਾਡੇ ਲਈ ਮਹਾਨ ਹੈ। ਗੁਰੂ ਨੇ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਮਿਹਰ ਕੀਤੀ ਹੈ। ਸਾਡੇ ਪਿਤਾ ਜੀ ਦੀ, ਬਾਪੂ ਜੀ ਦੀ 28ਵੀਂ ਬਰਸੀ ਹੈ ਤੇ ਹਰ ਸਾਲ ਹੀ ਗੁਰੂ ਅੱਗੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਰੱਖਣ, ਕਿਉਂਕਿ ਗੁਰੂ ਨਾਲ ਬਹੁਤ ਜੁੜੇ ਹੋਏ ਸੀ ਉਹ। ਤੇ ਪੂਰੀਆਂ ਤਿਆਰੀਆਂ ਨੇ, ਹਰ ਸਾਲ ਹੀ ਤਿਆਰੀਆਂ ਕਰਦੇ ਹਾਂ। ਟੈਂਟ ਵੀ ਲੱਗੇ, ਲੰਗਰ ਵੀ ਤਿਆਰ ਹੈ, ਸਾਰਾ ਕੁਛ। ਸਾਰੀ ਸੰਗਤ ਅੱਗੇ ਵੀ ਅਰਦਾਸ ਕਰਦਾ, ਬੇਨਤੀ ਕਰਦਾ ਕਿ ਸਾਰੀ ਸੰਗਤ ਪਹੁੰਚੇ, ਉਹਨਾਂ ਦੇ ਦਰਸ਼ਨ ਕਰ ਸਕੀਏ ਤੇ ਇਹੀ ਬੇਨਤੀ ਹੈ।
ਕੌਣ ਕੌਣ ਮਹਾਨ ਸ਼ਖਸੀਅਤਾਂ ਆ ਰਹੀਆਂ ਨੇ?
ਮਹਾਨ ਤਾਂ ਸਾਰੇ ਨੇ, ਸਾਡੇ ਲਈ ਤਾਂ ਸਾਰੇ ਮਹਾਨ ਨੇ, ਇਕੱਲਾ ਇਕੱਲਾ ਇਨਸਾਨ ਮਹਾਨ ਹੈ। ਹਰ ਜਿਹੜੇ ਨੇ ਆ ਕੇ ਚਰਨ ਪਾਉਣੇ ਨੇ, ਦਰਸ਼ਨ ਦੇਣੇ ਨੇ, ਹਰ ਬੰਦਾ ਸਾਡੇ ਲਈ ਮਹਾਨ ਹੈ।